ਸੋ CFOSE ਦਾਣਾ ਮੰਡੀ ਬਹਾਦਰ ਕੇ ਰੋਡ ਜਿਹੜੀ ਐਗਜ਼ੀਬਿਸ਼ਨ ਲੱਗੀ ਹੋਈ ਹੈ, ਉਹਦੇ ਵਿੱਚ ਲੱਕੀ ਇੰਜੀਨੀਅਰਿੰਗ ਜਿਹੜੇ ਨੇ ਉਹ ਵੀ ਆਪਣੇ ਪ੍ਰੋਡਕਟ ਲੈ ਕੇ ਆਏ ਆ। ਸੋ ਤਸਵੀਰਾਂ ਦਿਖਾਉਂਦੇ ਆ ਤੁਹਾਨੂੰ ਅਸੀਂ ਕਿ CFOSE ਦੀ ਇਸ ਐਗਜ਼ੀਬਿਸ਼ਨ ਦੇ ਵਿੱਚ ਲੱਕੀ ਇੰਜੀਨੀਅਰਿੰਗ ਦੇ ਵੱਲੋਂ ਜਿਹੜਾ ਇੱਥੇ ਸਟਾਲ ਲਗਾਇਆ ਗਿਆ, ਉਹਦੇ ਵਿੱਚ ਜਿਹੜੇ ਫ੍ਰੀ ਵੀਲ ਨੇ ਔਰ ਸਾਈਕਲ ਪਾਰਟਸ ਦੀਆਂ ਜਿੰਨੀਆਂ ਵੀ ਆਈ- ਆਈਟਮਾਂ ਨੇ, ਦੇਖ ਸਕਦੇ ਹੋ ਤੁਸੀਂ, ਹੱਬ ਹੈ। ਔਰ ਇਸ ਤਰ੍ਹਾਂ ਦੀ ਰਿਫਲੈਕਟਰ ਦੀ ਗੱਲ ਕਰੀਏ, ਕਿਉਂਕਿ ਰਿਫਲੈਕਟਰ ਜਿਹੜਾ ਹੈ ਸਭ ਤੋਂ ਮੁੱਖ ਮੰਨਿਆ ਜਾਂਦਾ ਹੈ। ਕਾਫੀ ਦਿਨਾਂ ਤੋਂ ਜਿਹੜਾ ਇੱਕ ਚਰਚਾ ਦਾ ਵਿਸ਼ਾ ਵੀ ਬਣਿਆ ਹੋਇਆ ਸੀ ਰਿਫਲੈਕਟਰ, ਜਿਹੜਾ ਕਿ ਸਰਕਾਰ ਨੇ ਇੱਕ ਅ, ਪਾਸ ਕੀਤਾ ਸੀ ਕਿ ਜੇਕਰ ਕਿਸੇ ਵੀ ਸੀਕੇਡੀ ਬਾਕਸ ਦੇ ਵਿੱਚੋਂ ਦੀ ਰਿਫਲੈਕਟਰ ਨਹੀਂ ਨਿਕਲੇਗਾ ਤੇ ਉਹਨੂੰ ਮੰਨਿਆ ਨਹੀਂ ਜਾਏਗਾ, ਉਹਦੇ ਤੇ ਅ, ਅ, ਵੱਡੀ ਕਾਰਵਾਈ ਵੀ ਹੋ ਸਕਦੀ। ਲੇਕਿਨ ਹੁਣ ਜਿਹੜੀਆਂ ਕੰਪਨੀਆਂ ਨੇ ਉਹ ਰਿਫਲੈਕਟਰ ਬਣਾਉਣ ਲੱਗ ਗਈਆਂ। ਜਿਹੜੇ ਇਸ ਕੰਪਨੀ ਦੇ ਮਾਲਕ ਨੇ, ਅ, ਲੱਕੀ ਐਕਸਪੋਰਟ, ਲੱਕੀ ਇੰਜੀਨੀਅਰਿੰਗ ਦੇ ਜਿਹੜੇ ਮਾਲਕ ਨੇ, ਉਹ ਬੈਠੇ ਹੋਏ ਨੇ ਇੱਥੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਚਾਹੋਗੇ, ਇਸ CFOSE ਦੀ ਐਗਜ਼ੀਬਿਸ਼ਨ ਦੇ ਵਿੱਚ ਤੁਹਾਡਾ ਵੀ ਜਿਹੜਾ ਸਟਾਲ ਦੇਖਣ ਨੂੰ ਮਿਲਿਆ, ਅਸੀਂ ਫ੍ਰੀਵੀਲ ਦੇਖੇ, ਬ੍ਰੇਕਸ ਦੇਖੀਆਂ, ਰਿਫਲੈਕਟਰ ਦੇਖੇ, ਔਰ ਇਹਦੇ ਬਾਰੇ ਸਰ ਤੁਸੀਂ ਕੀ ਕਹੋਗੇ?
ਦੇਖੋ, CFOSE ਇੱਕ ਪਲੇਟਫਾਰਮ ਹੈ ਜਿੱਥੇ ਤੁਸੀਂ ਸ਼ੋਕੇਸ ਕਰ ਸਕਦੇ ਹੋ ਆਪਣੀ ਪ੍ਰੋਡਕਟਸ ਨੂੰ। ਜਿਵੇਂ ਸਾਡੀਆਂ ਨਵੀਆਂ ਲਾਂਚਸ ਨੇ, ਜਿਹੜੀਆਂ ਪ੍ਰੋਡਕਟਸ ਹਿੰਦੁਸਤਾਨ ਦੇ ਵਿੱਚ ਨਹੀਂ ਬਣਦੀਆਂ, ਅਸੀਂ ਉਹ ਦਿਖਾ ਰਹੇ ਹਾਂ ਲੋਕਾਂ ਨੂੰ। ਇਹ ਜਾਗਰਤਾ ਕਰ ਰਹੇ ਹਾਂ ਵੀ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਵੀ ਚੀਜ਼ਾਂ ਉਹ ਬਣ ਸਕਦੀਆਂ ਨੇ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਬਣਦੀਆਂ, ਜਿਹੜੀਆਂ ਐਕਸਪੋਰਟ ਹੁੰਦੀਆਂ ਨੇ। ਇਹ ਇਹੀ ਇੱਕ ਸਾਧਨ ਹੁੰਦਾ ਹੈ, ਜਿਹੜੀਆਂ ਐਗਜ਼ੀਬਿਸ਼ਨਸ ਦੇ ਵਿੱਚ ਤੁਸੀਂ ਜਾ ਕੇ ਪਾਰਟਿਸਿਪੇਟ ਕਰਦੇ ਹੋ, ਉੱਥੇ ਜਾ ਕੇ ਆਪਣੇ ਆਪ ਨੂੰ ਸ਼ੋਕੇਸ ਕਰਦੇ ਹੋ। ਉਹਦੇ ਵਿੱਚ ਹਰ ਤਰੀਕੇ ਦਾ ਕਸਟਮਰ ਆਉਂਦਾ ਹੈ, ਡੀਲਰਸ ਆਉਂਦਾ ਹੈ, O E M ਬੈਠੇ ਨੇ ਔਰ ਉਹਦੇ ਅਕੋਰਡਿੰਗ ਇਸ ਚੀਜ਼ ਦਾ ਭਰਪੂਰ ਲਾਭ ਉਠਾਇਆ ਜਾਂਦਾ ਹੈ।
ਸਰ, ਅ, ਇੱਕ ਵਾਰ ਮਾੜਾ ਕਸ਼ਟ ਦਿਓ, ਉੱਠ ਕੇ ਆਪਾਂ ਦੇਖ ਲਈਏ ਕਿਹੜੇ ਕਿਹੜੇ ਪ੍ਰੋਡਕਟ ਨੇ ਸਰ, ਕਿਉਂਕਿ ਜਿਹੜੇ ਲੋਕ ਨੇ ਸਾਡੇ ਨਾਲ ਜੁੜੇ ਹੋਏ, ਅਸੀਂ ਉਹਨਾਂ ਨੂੰ ਦੱਸ ਸਕੀਏ ਕਿ ਜਿਹੜੀ ਲੱਕੀ ਇੰਜੀਨੀਅਰਿੰਗ ਹੈ ਉਹ ਕੀ ਕੀ ਬਣਾਉਂਦੀ ਹੈ ਔਰ ਕੀ ਖਾਸ ਕੀ ਹੈ ਜੀ।
ਹਾਂਜੀ।
ਜੀ।
ਦੇਖੋ, ਤੁਸੀਂ ਇਦਾਂ ਦੀ ਪੈਕਿੰਗ ਬਿਸਕੁਟ ਦੀ ਦੇਖੀ ਹੋਏਗੀ ਜਾਂ ਚਾਕਲੇਟ ਦੀ ਦੇਖੀ ਹੋਏਗੀ।
ਹੂੰ
ਧਿਆਨ ਨਾਲ ਦੇਖੋ, ਇਹ ਸਾਡੀ ਚੇਨ ਦੀ ਪੈਕਿੰਗ ਹੈ।
ਹੂੰ
ਇਹ ਜਿਹੋ ਜੀ ਤਾਇਵਾਨ 'ਚ ਚੇਨ ਬਣਦੀ ਹੈ, ਦੇਖੋ ਉਸ ਤਰ੍ਹਾਂ ਦੀ ਪੈਕਿੰਗ ਕੀਤੀ ਹੋਈ ਹੈ। ਇਹ ਬੁਸ਼ਲੈਸ ਚੇਨ ਹੈ।
ਹੂੰ ਹੂੰ
ਇਹ ਚੇਨ ਦੇ ਵਿੱਚ ਮੈਂ ਤੁਹਾਨੂੰ ਖੁੱਲੀ ਚੇਨ ਦਿਖਾ ਦਿੰਦਾ।
ਬਿਲਕੁਲ।
ਇਹ ਚੇਨ ਬੁਸ਼ਲੈਸ ਚੇਨਸ ਨੇ, ਇਹਨਾਂ 'ਚ ਬੁਸ਼ ਨਹੀਂ ਲੱਗਿਆ।
ਹੂੰ
ਅੱਜ ਦੇ ਯੁੱਗ ਦੇ ਵਿੱਚ ਜਿਹੜੀ ਸਭ ਤੋਂ ਵੱਧ ਰਿਕੁਆਇਰਮੈਂਟ ਸੀਗੀ ਹਿੰਦੁਸਤਾਨ 'ਚ, ਇਹ ਕੋਈ ਨਹੀਂ ਬਣਾਉਂਦਾ। ਔਰ ਬੜੇ ਫਖਰ ਨਾਲ ਅਸੀਂ ਪਰਮਾਤਮਾ ਤੋਂ ਬਹੁਤ ਸ਼ੁਕਰਗੁਜ਼ਾਰ ਹਾਂ ਵੀ ਸਾਡੇ ਬੱਚਿਆਂ ਨੂੰ ਉਹਨਾਂ ਨੇ ਕਾਬਲੀਅਤ ਬਖਸ਼ੀ ਹੈ ਵੀ ਸਾਡੇ ਬੇਟੇ ਨੇ ਇਹ ਪ੍ਰੋਡਕਟ ਖੁਦ ਆਪ ਦੋ ਢਾਈ ਸਾਲ ਦੀ ਹਿੰਮਤ ਤੋਂ ਬਾਅਦ ਬੁਸ਼ਲੈਸ ਚੇਨ ਡਿਵੈਲਪ ਕੀਤੀ ਹੈ ਔਰ ਇਹ ਉਹ ਉੱਦਾਂ ਦੀਆਂ ਚੇਨਸ ਨੇ ਜਿਹੜੀਆਂ ਯੂਰਪ ਦੇ ਵਿੱਚ ਪਾਸ ਨੇ, ਤਾਇਵਾਨ 'ਚ ਪਾਸ ਹੈ। ਇਹ ਈਵਨ ਵੱਡੀਆਂ O E M 'ਚ A one, Hero, T I ਸਾਰਿਆਂ ਦੇ ਵਿੱਚ ਇਦਾਂ ਦੇ ਪ੍ਰੋਡਕਟ ਸਾਡੇ ਪਾਸ ਨੇ।
ਬਿਲਕੁਲ ਸਰ।
ਇਸ ਤੋਂ ਇਲਾਵਾ ਹਾਂਜੀ ਹਾਂਜੀ
ਇੱਕ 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 ਗੱਲ ਰਹਿ ਗਈ, ਤੁਹਾਨੂੰ ਇਹ ਦੱਸ ਦਈਏ ਅਸੀਂ ਕਿ ਇਹ ਚੇਨ ਹੈ, ਆਮ ਲੋਕਾਂ ਦੀ ਵੀ ਜੇ ਚੇਨ ਹੁੰਦੀ ਹੈ ਤਾਂ ਪੂਰੀ ਗੱਡੀ ਚੱਲਦੀ ਹੈ ਔਰ ਸਾਈਕਲ ਨੂੰ ਪੂਰੀ ਇਹੀ ਖਿੱਚਦੀ ਹੈ।
ਬਿਲਕੁਲ ਜੀ, ਸਾਈਕਲ ਨੂੰ ਚਲਾਉਣ ਵਾਲੀ ਕਹਿੰਦੇ ਨਾ ਚੇਨ ਤੋਂ ਬਿਨਾ ਕੁਛ ਵੀ ਨਹੀਂ ਚੱਲਦਾ, ਇਹ ਉਹ ਚੀਜ਼ ਹੈ ਜੀ।
ਹਾਂ, ਕੁਝ ਵੀ ਨਹੀਂ। ਬਿਲਕੁਲ
ਇਹ ਇਸ ਤੋਂ ਇਲਾਵਾ ਅਸੀਂ ਫ੍ਰੀ ਵੀਲ ਬਣਾਉਂਦੇ ਹਾਂ ਜੀ।
ਜੀ।
ਇਹ ਦੇਖੋ, ਸਾਡੇ ਵੈਰਾਈਟੀ ਆਫ ਫ੍ਰੀ ਵੀਲਸ ਨੇ ਸਾਡੇ ਕੋਲ, ਜਿਹਦੇ ਵਰਲਡ ਵਾਈਡ ਹਰ ਤਰੀਕੇ ਦੇ ਹਰ ਕੰਟਰੀ ਦੇ ਵਿੱਚ ਸਾਡਾ ਮਾਲ ਜਾਂਦਾ ਜੀ।
ਹੂੰ
ਅਸੀਂ ਇੱਥੇ O E Ms ਨੂੰ ਵੀ ਮਾਲ ਦਿੰਦੇ ਹਾਂ, ਡੋਮੈਸਟਿਕ 'ਚ ਵੀ ਦਿੰਦੇ ਹਾਂ, ਐਕਸਪੋਰਟ ਵੀ ਕਰਦੇ ਹਾਂ।
ਹੂੰ
ਇਹ ਹਰ ਤਰੀਕੇ ਦੇ, ਹਰ ਕੁਆਲਿਟੀ ਦੇ, ਔਰ ਅਸੀਂ ਜੋ ਪ੍ਰੋਡਕਟ ਬਣਾਉਂਦੇ ਹਾਂ ਉਹ ਤੁਹਾਨੂੰ ਵਿਦ ਗਾਰੰਟੀ ਦਿੰਦੇ ਹਾਂ।
ਹੂੰ ਬਿਲਕੁਲ।
ਅਸੀਂ ਇਹ ਨਹੀਂ ਕਹਿੰਦੇ ਵੀ ਨਾ ਸਾਨੂੰ ਸਸਤਾ ਮਾਲ ਵੇਚਣ ਦਾ ਸ਼ੌਂਕ ਹੈ, ਨਾ ਅਸੀਂ ਇਹ ਨਹੀਂ ਅਸੀਂ ਕਹਿੰਦੇ ਬਹੁਤ ਮਹਿੰਗਾ ਵੇਚਦੇ ਹਾਂ।
ਹੂੰ
ਰੀਜ਼ਨੇਬਲ ਪ੍ਰਾਈਸਿਸ ਤੇ ਅਸੀਂ ਸਟੈਂਡਰਡਾਈਜ਼ ਪ੍ਰੋਡਕਟ ਬਣਾਉਂਦੇ ਹਾਂ।
ਸਰ, ਇੱਥੇ ਗੱਲ ਇੱਕ ਆਈ ਸੀ, ਪਿੱਛੇ ਇੱਕ ਮੁੱਦਾ ਚੱਲਿਆ ਸੀਗਾ ਰਿਫਲੈਕਟਰ ਦਾ, ਕਿਤੇ ਨਾ ਕਿਤੇ ਧਰਨੇ ਵੀ ਲੱਗੇ ਆ ਔਰ ਤੁਸੀਂ ਹੁਣ ਬਣਾਉਣ ਵੀ ਲੱਗੇ ਹੋ, ਦੇਖੀਏ ਉਹ।
ਹਾਂਜੀ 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 ਬਿਲਕੁਲ ਜੀ। ਇਹ ਜਦੋਂ ਬੜੀ ਖੁਸ਼ੀ ਦੀ ਗੱਲ ਦੱਸਣਾ ਪਏਗਾ ਤੁਹਾਨੂੰ, ਜਦੋਂ ਰਿਫਲੈਕਟਰ ਦੇ ਮੁੱਦੇ ਲੱਗੇ, ਮੁੱਦੇ ਦਾ ਪੰਗਾ ਪਿਆ ਸੀ ਵੀ ਰਿਫਲੈਕਟਰ ਅਵੇਲੇਬਲ ਨਹੀਂ ਸੀਗਾ, ਉਦੋਂ ਮੈਂ ਪਿਊਸ਼ ਗੋਇਲ ਜੀ ਕੋਲ ਵੀ ਬੈਠਾ ਸੀ, ਤਾਂ ਉਹ ਕਹਿੰਦੇ ਜੀ ਹਿੰਦੁਸਤਾਨ 'ਚ ਰਿਫਲੈਕਟਰ ਪੂਰਾ ਨਹੀਂ ਬਣਦਾ।
ਹੂੰ ਹੂੰ ਹੂੰ
ਮੈਂ ਕਿਹਾ ਜੀ ਮੈਂ ਪਲਾਂਟ ਲਗਾਵਾਂਗਾ, ਔਰ ਅਸੀਂ ਇਹ ਪਲਾਂਟ ਚਾਰ ਮਹੀਨਿਆਂ ਦੇ ਵਿੱਚ ਚਾਲੂ ਕਰਕੇ ਔਰ ਅੱਜ ਅਸੀਂ ਫਖਰ ਨਾਲ ਕਹਿੰਦੇ ਹਾਂ ਇਹ I S O I S I standard ਦੇ ਰਿਫਲੈਕਟਰ ਅਸੀਂ ਬਣਾ ਰਹੇ ਹਾਂ।
ਹੂੰ
ਔਰ
ਨਹੀਂ, ਕਿਤੇ ਨਾ ਕਿਤੇ ਦੇਖਿਆ ਜਾਂਦਾ ਜੀ ਦੇਸ਼ 'ਚ ਬੜੀ ਵੱਡੀ ਸੇਫਟੀ ਵੀ ਹੈ ਇਹਦੀ, ਜੇਕਰ ਇਹ ਨਾ ਲੱਗਿਆ ਹੋਵੇ ਪਤਾ ਨਹੀਂ ਲੱਗਦਾ, ਜਿਵੇਂ ਕਿ ਹੁਣ ਬਾਰਿਸ਼ ਦਾ ਮੌਸਮ ਹੈ, ਧੁੰਦ ਦਾ ਮੌਸਮ ਹੈ।
ਬਿਲਕੁਲ ਜੀ, ਦੇਖੋ ਤੁਸੀਂ ਤੁਸੀਂ ਇਹ ਇਹ ਦੇਖੋ, ਇਹਦਾ ਰਿਫਲੈਕਸ਼ਨ ਜਿਹੜੀ ਹੈ ਇੰਨੀ ਕੁ ਵਧੀਆ ਆਂਦੀ ਹੈ ਬਈ ਇਹ ਰਾਤ ਨੂੰ ਘੁੱਪ ਹਨੇਰੇ 'ਚ ਵੀ ਪਤਾ ਲੱਗ ਜਾਂਦਾ, ਧੁੰਦ 'ਚ ਪਤਾ ਲੱਗ ਜਾਂਦਾ ਔਰ ਬਾਰਿਸ਼ 'ਚ ਪਤਾ ਲੱਗ ਜਾਂਦਾ, ਔਰ ਕਦੀ ਕਿਸੇ ਵੀ ਮੌਸਮ 'ਚ ਇਹ ਜੇ ਰਿਫਲੈਕਟਰ ਸਾਈਕਲ ਤੇ ਲੱਗਿਆ ਹੋਏ, ਪੈਡਲ ਦੇ ਸਾਈਡ ਤੇ ਲੱਗਿਆ ਹੋਏ, ਪੈਡਲਿੰਗ ਹੁੰਦੀ ਹੋਏ, ਤਾਂ ਐਕਸੀਡੈਂਟ ਦੇ ਚਾਂਸ ਜਿਹੜੇ ਨੇ ਉਹ ਤਕਰੀਬਨ ਜ਼ੀਰੋ ਪਰਸੈਂਟ ਹੋ ਜਾਣਗੇ।
ਹੂੰ ਹੂੰ ਹੂੰ
ਇਹੀ ਸਭ ਨੂੰ ਮੈਂ ਗੁਜ਼ਾਰਿਸ਼ ਕਰਦਾ ਆਪਣੇ ਭਰਾਵਾਂ ਮਿੱਤਰਾਂ ਨੂੰ, ਆਪਣੇ ਅਸੈਂਬਲਰਸ ਨੂੰ, ਵੀ ਆਪਾਂ ਆਪਣੇ ਚੰਦ ਦੋ ਚਾਰ ਰੁਪਈਏ ਪਿੱਛੇ ਉਹ ਰਿਫਲੈਕਟਰ ਨਾ ਲਗਾਈਏ ਜਿਨ੍ਹਾਂ ਨਾਲ ਸਾਡੀ ਜਾਨ ਤੇ ਖਤਰਾ ਬਣ ਸਕੇ, ਔਰ ਇਹ ਕਾਨੂੰਨੀ ਜੁਰਮ ਹੈ ਜੇ ਆਪਾਂ ਦੂਜਾ ਲਗਾਉਂਦੇ ਹਾਂ।
ਹੂੰ
ਤਾਂ
ਨਹੀਂ, ਪਿੱਛੇ ਕਿ ਦੇਖਿਆ ਸੀਗਾ ਬਾਹਰ ਲੋਕਾਂ ਨੇ ਸਾਈਕਲ ਲੈਣਾ ਹੀ ਬੰਦ ਕਰ ਦਿੱਤਾ ਸੀਗਾ, ਜਿਹੜੇ ਡੀਲਰ ਰਿਟੇਲਰ ਸੀਗੇ ਉਹ ਕਹਿੰਦੇ ਰਿਫਲੈਕਟਰ ਨਿਕਲੂਗਾ ਤਾਂ ਅਸੀਂ ਲਵਾਂਗੇ।
ਬਿਲਕੁਲ ਜੀ, ਇਹ ਜਾਗਰਤਾ ਹੋਈ ਹੈ ਔਰ ਹੁਣ B I S ਨੇ ਵੀ ਪੂਰੀ ਇਹਦੇ ਤੇ ਮੁਹਿੰਮ ਚਲਾਈ ਹੋਈ ਹੈ, ਕਿਉਂਕਿ ਦੇਖੋ ਇਹ ਸੁਪਰੀਮ ਕੋਰਟ ਦੀ ਗਵਰਨਿੰਗ ਕੌਂਸਲ ਦਾ ਆਰਡਰ ਹੈਗਾ ਜਿਹਨੂੰ ਸਰਕਾਰ ਨੂੰ ਫੋਲੋ ਕਰਨਾ ਪਏਗਾ।
ਹੂੰ ਬਿਲਕੁਲ। ਹੂੰ
ਔਰ ਦੇਖੋ ਸੇਫਟੀ ਲਈ ਅੱਜ ਆਪਾਂ ਕਹਿੰਦੇ ਆ ਜੀ ਸਾਈਕਲਿੰਗ ਕਰੀਏ ਤਾਂ ਸਭ ਤੋਂ ਪਹਿਲੇ ਸੇਫਟੀ ਚਾਹੀਦੀ ਹੈ। ਜਦੋਂ ਸਾਈਕਲ ਚਲਾਉਂਦੇ ਆ, ਕੋਈ ਪਿੱਛੋਂ ਆ ਕੇ ਤੁਹਾਨੂੰ ਹਿੱਟ ਨਾ ਕਰ ਪਾਏ, ਉਹਨੂੰ ਦੂਰੋਂ ਦਿਖ ਜਾਈਏ, ਤਾਂ ਇਸ ਤੋਂ ਵੱਡੀ ਸੇਫਟੀ ਕੋਈ ਨਹੀਂ ਹੈ।
ਹੂੰ ਹੂੰ
ਤਾਂ ਇਹ ਦੇਖੋ, ਸਾਰੇ ਤਰ੍ਹਾਂ ਦੇ ਰਿਫਲੈਕਟਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ।
ਹੂੰ
ਇਹ ਸਪੋਕ ਤੇ ਲੱਗਦੇ ਨੇ, ਇਹ ਮਡਗਾਰਡ ਤੇ ਲੱਗਦੇ ਨੇ, ਇਹ ਪੈਡਲ ਤੇ ਲੱਗੇ ਹੋਏ ਨੇ, ਇਹ ਬੈਕ ਸਾਈਡ ਤੇ ਲੱਗਦਾ ਹੈ, ਮਡਗਾ ਇਹ ਫਰੰਟ ਤੇ ਲੱਗਦਾ ਹੈ। ਤਾਂ ਇਸ ਕਰਕੇ ਇਹ ਸਾਰੇ ਵਰਲਡ ਸਟੈਂਡਰਡ ਦੇ ਨੇ, as per I S I I S O standard ਇਹ ਅਸੀਂ ਪਲਾਂਟ ਲਗਾਇਆ ਹੈ।
ਹੂੰ
ਔਰ ਇਸ ਕਰਕੇ ਲਗਾਇਆ ਵੀ ਹਿੰਦੁਸਤਾਨ ਦੇ ਵਿੱਚ ਇਹ ਨਾ ਕੋਈ ਕਹਿ ਪਾਏ ਵੀ ਸਾਨੂੰ ਤਾਂ ਮਾਲ ਨਹੀਂ ਮਿਲਿਆ ਜੀ।
ਬਿਲਕੁਲ।
ਇਹ ਅਸੀਂ ਉਸ ਟਾਈਮ ਹੀ ਉਹਨਾਂ ਨੂੰ, ਪਿਊਸ਼ ਗੋਇਲ ਸਾਹਿਬ ਨੂੰ ਅਸੀਂ ਕਹਿ ਕੇ ਆਏ ਸੀ ਔਰ ਅਸੀਂ ਆ ਕੇ ਉਹਨੂੰ ਬਖੂਬੀ ਪੂਰਾ ਕੀਤਾ।
ਸਰ, ਇਹ ਪ੍ਰੋਡਕਟ ਅਸੀਂ ਦੇਖ ਚੁੱਕੇ ਹਾਂ, ਉਸ ਤੋਂ ਅੱਗੇ ਚੱਲਦੇ ਹਾਂ।
ਹਾਂਜੀ,
ਇਹ ਜਿਹੜੇ ਤੁਸੀਂ ਤਿੰਨ ਚਾਰ ਪ੍ਰੋਡਕਟ ਦੇ ਦਿਖਾਏ ਆ, ਇਹ ਹੱਬ ਦਿਖਾਉਣ ਲੱਗੇ ਆ ਜੀ।
ਹਾਂਜੀ, ਇਹ ਮੈਂ ਤੁਹਾਨੂੰ ਕਹਿ ਰਿਹਾ, ਇਹਨੂੰ ਜੀ ਕੋਸਟਰ ਬ੍ਰੇਕ ਹੱਬ ਕਹਿੰਦੇ ਨੇ।
ਹੂੰ
ਇਹ ਹਿੰਦੁਸਤਾਨ 'ਚ ਬਣਾਉਣ ਵਾਲੇ ਅਸੀਂ ਇਕੱਲੇ ਬੰਦੇ ਆ ਜਿਹੜੀ ਕਿ ਐਕਸਪੋਰਟ ਹੁੰਦੀ ਹੈ।
ਹੂੰ ਬਿਲਕੁਲ।
ਇਹਦੇ ਵਿੱਚ ਬ੍ਰੇਕ ਵੀ ਹੈ, ਇਹਦੇ ਵਿੱਚ ਫ੍ਰੀਵੀਲ ਵੀ ਹੋ ਗਿਆ ਔਰ ਹੱਬ ਵੀ ਹੋ ਗਈ।
ਹੂੰ
ਇਹ ਪ੍ਰੋਡਕਟ ਟੋਟਲ ਐਕਸਪੋਰਟ ਹੁੰਦਾ ਸਾਡਾ ਔਰ ਤਕਰੀਬਨ ਚੌਦਾਂ ਪੰਦਰਾਂ ਕੰਟਰੀਆਂ 'ਚ ਅਸੀਂ ਇਹਨੂੰ ਐਕਸਪੋਰਟ ਕਰਦੇ ਹਾਂ।
ਹੂੰ ਕਿੰਨੇ ਸਾਲ ਤੋਂ ਕਰ ਰਹੇ ਹੋ ਸਰ?
ਇਹ ਸਰ ਅਸੀਂ ਦੋ ਹਜ਼ਾਰ ਤੋਂ ਬਣਾ ਰਹੇ ਹਾਂ ਜੀ।
ਦੋ ਹਜ਼ਾਰ ਤੋਂ ਬਣਾ ਰਹੇ ਹੋ
ਹਾਂ, ਦੋ ਹਜ਼ਾਰ ਤੋਂ ਬਣਾ ਰਹੇ ਹਾਂ ਔਰ ਟੱਚਵੁੱਡ ਇਸ ਚੀਜ਼ ਦੀ ਸਾਨੂੰ ਬਹੁਤ ਅੱਛਾ ਰਿਸਪੌਂਸ ਹੈ ਔਰ ਸਾਡੇ ਨਾਲ ਇਸ ਇਹਦਾ ਜਿਹੜਾ ਟ੍ਰੇਡਮਾਰਕ ਸਾਡਾ ਮਾਸਟਰ ਹੈ, ਉਹ ਬਹੁਤ ਵਧੀਆ ਇਹਦੇ ਨਾਲ ਚੱਲ।
ਜੀ। ਸਰ, ਇਹਦੇ ਨਾਲ ਗੱਲ ਕਰਦੇ ਹਾਂ ਆਪਾਂ ਚਾਈਨਾ ਦੀ।
ਹਾਂਜੀ,
ਚਾਈਨਾ ਨੇ ਬੜਾ ਮਤਲਬ ਕਿ ਇੰਡੀਆ ਦੇ ਵਿੱਚ ਇੱਕ ਵਾਰੀ ਫੈਲਾਅ ਕਰ ਲਿਆ ਸੀਗਾ।
ਹਾਂ
ਕਿਤੇ ਨਾ ਕਿਤੇ ਲੋਕ ਕਹਿੰਦੇ ਸੀਗੇ ਚਾਈਨਾ ਦੀ ਚੀਜ਼ ਲਈਏ, ਸਾਈਕਲ ਲਈਏ, ਕੁਝ ਵੀ ਲਈਏ, ਔਰ ਕਿਤੇ ਨਾ ਕਿਤੇ ਜੇਕਰ ਦੇਖਿਆ ਜਾਵੇ ਸੇਫਟੀ ਕੋਈ ਨਹੀਂ ਸੀ ਉਹਦੀ।
ਹਾਂ ਹਾਂ ਹਾਂ।
ਔਰ ਪੰਜਾਬ ਦੇ ਵਿੱਚ ਜੇਕਰ ਇਹ ਚੀਜ਼ਾਂ ਬਣਨ ਲੱਗੀਆਂ, ਸੇਫਟੀ ਕਿੰਨੀ ਕਾ, ਤੁਸੀਂ ਕਿੰਨੇ ਕੁ ਮਤਲਬ ਲੋਕਾਂ ਨੂੰ ਸੇਫਟੀ ਦਿੰਦੇ ਹੋ?
ਦੇਖੋ, ਜਿਹੜਾ ਪ੍ਰੋਡਕਟ ਵੀ ਬਣ ਰਿਹਾ ਹੈ ਲੁਧਿਆਣੇ 'ਚ, ਮੈਂ ਨਹੀਂ ਕਹਿੰਦਾ ਮੇਰੀ ਫੈਕਟਰੀ, ਇਹ ਤੁਹਾਨੂੰ ਲੁਧਿਆਣੇ ਦੇ ਵਿੱਚ ਤਕਰੀਬਨ ਮੈਂ ਕਹਿੰਦਾ ਸਾਰੇ ਲੋਕਾਂ ਦੇ ਜਿਹੜੇ ਪ੍ਰੋਡਕਟਸ ਨੇ ਉਹ ਸੇਫ ਬਣਾਉਂਦੇ ਨੇ ਔਰ ਈਵਨ ਸਾਡੇ ਪ੍ਰੋਡਕਟ I S I ਨੇ ਜੀ, ਇਹ ਸਾਡੀ ਚੇਨ ਹੁਣ I S I standard 'ਚ, ਠੀਕ ਹੈ ਜੀ।
ਹੂੰ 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 ਓਕੇ।
ਸਾਡੇ ਰਿਫਲੈਕਟਰ I S I standards ਨੇ, ਠੀਕ ਹੈ।
ਹੂੰ
ਹੁਣ ਇਸ ਤੋਂ ਬਾਅਦ ਕੀ ਸੇਫਟੀ, ਕਿਉਂਕਿ ਉਹ ਸਟੈਂਡਰਡ ਮੇਨਟੇਨ ਕਰਨੇ ਪੈਂਦੇ ਨੇ ਔਰ ਇਹ ਰੈਗੂਲਰ ਚੈੱਕਅਪ ਹੁੰਦੇ ਨੇ।
ਓਕੇ।
ਅਸੀਂ ਇਹਨਾਂ ਦੇ ਹਰ ਤਿੰਨ ਮਹੀਨਿਆਂ ਬਾਅਦ ਸਾਡੀ ਟੈਸਟ ਰਿਪੋਰਟ ਬਣਦੀ ਹੈ ਔਰ ਉੱਥੇ ਆਰ ਐਂਡ ਡੀ ਟੈਸਟਿੰਗ ਤੇ ਜਾਂਦੇ ਨੇ ਔਰ ਇਸ ਤੋਂ ਇਲਾਵਾ ਮਾਰਕੀਟ ਦੇ ਵਿੱਚੋਂ ਉਹ ਜਦੋਂ ਮਰਜ਼ੀ ਸੈਂਪਲ ਵਿਡਰਾ ਕਰਕੇ ਟੈਸਟ ਕਰਦੇ ਨੇ।
ਇੱਧਰ ਕਿਹੜੇ ਸਰ ਪ੍ਰੋਡਕਟ ਹੈਗੇ ਆ?
ਆਓ ਜੀ, ਮੈਂ ਤੁਹਾਨੂੰ ਦਿਖਾਣਾ, ਅਸੀਂ ਡਿਸਕ ਬ੍ਰੇਕਸ ਤੇ ਲੀਵਰ ਵੀ ਅਲੋਏ ਦੇ ਚਾਲੂ ਕੀਤੇ ਨੇ।
ਹਾਂ,
ਤੇ
ਸੋ ਅਸੀਂ ਜਿਹੜਾ ਲਗਾਤਾਰ ਬਣੇ ਹੋਏ ਆ ਲੱਕੀ ਐਕਸਪੋਰਟ ਦੇ ਜਿਹੜੇ ਸਮਾ- ਜਿੰਨੇ ਪ੍ਰੋਡਕਟ ਬਣਦੇ ਆ ਉਹ ਦਿਖਾ ਰਹੇ ਨੇ।
ਦੇਖੋ,
ਸਾਡੇ ਨਾਲ ਲੱਕ- ਹਰਸਿਮਰ ਲੱਕੀ ਬਣੇ ਹੋਏ ਆ। ਹਾਂਜੀ ਸਰ।
ਸਾਡੀ ਇਹ ਨਵੀਂ ਕੰਪਨੀ ਹੈ ਜੀ, ਜਿਹੜੀ ਸਾਡੇ ਜਿਹੜੇ ਛੋਟੇ ਬੇਟੇ ਨੂੰ ਅਸੀਂ ਦਿੱਤੀ ਹੈ ਲਗਾ ਕੇ, master Lucky bikes M L B.
ਹੂੰ ਹੂੰ
ਇਹਦੇ ਵਿੱਚ ਅਸੀਂ ਡਿਸਕ ਸਟਾਰਟ ਕੀਤੀਆਂ ਨੇ ਔਰ ਵਰਲਡ ਸਟੈਂਡਰਡ ਦੀਆਂ ਡਿਸਕ ਅਸੀਂ ਦੇ ਰਹੇ ਹਾਂ ਔਰ ਇਹ ਡਿਸਕ ਜਿਹੜੀਆਂ ਨੇ ਇੱਕ ਈਵਨ ਫਰਾਂਸ ਦੀ ਸਾਈਕਲਾਂ ਦੇ ਵਿੱਚ ਲਾ ਕੇ ਜਾ ਰਹੀਆਂ, ਇਹਨਾਂ ਦੇ ਵਿੱਚ ਤੁਹਾਨੂੰ ਉਹ ਪੂਰੇ ਸਟੈਂਡਰਡ ਮਿਲਦੇ ਨੇ ਜੋ ਸਟੈਂਡਰਡ ਵਰਲਡ ਦੇ ਵਿੱਚ ਚਾਹੀਦੇ ਹੁੰਦੇ, ਔਰ ਇਹਦੀ ਸੇਫਟੀ ਦੀ ਗਾਰੰਟੀ ਸਾਡੀ ਹੈ।
ਹੂੰ ਹੂੰ ਹੂੰ
ਚਾਈਨਾ ਵਾਲਾ ਹਾਲ ਨਹੀਂ ਹੈਗਾ ਵੀ ਮਾਲ ਜਿਹਨੂੰ ਭੇਜਤਾ ਮੁੜ ਕੇ ਫੋਨ ਹੀ ਨਹੀਂ ਸੁਣਨਾ।
ਹੂੰ ਹੂੰ
ਇੱਥੇ ਤਾਂ ਅਸੀਂ ਚੌਵੀ ਸੱਤ ਫੈਕਟਰੀ ਬੈਠੇ ਆ, ਅਸੀਂ ਹਮੇਸ਼ਾ ਸੇਵਾ ਲਈ ਬੈਠੇ ਆ ਔਰ ਕਦੀ ਵੀ ਅਸੀਂ ਕਦੀ ਵੀ ਕਿਸੇ ਨਾਲ ਗਲਤ ਨਹੀਂ ਕਰਾਂਗੇ।
ਹੂੰ ਬਿਲਕੁਲ। ਸੋ ਅੱਗੇ ਦੇਖਦੇ ਹਾਂ ਜੀ, ਅੱਗੇ ਤੁਹਾਨੂੰ ਆਹ ਪ੍ਰੋਡਕਟ ਸਰ, ਇਸ ਪ੍ਰੋਡਕਟ ਬਾਰੇ ਕੀ ਦੱਸੋਗੇ?
ਇਹ ਸਾਡੇ ਸਹਿਯੋਗੀ ਦੋਸਤ ਨੇ ਅਮਰਵੀਲ ਵਾਲੇ, ਇਹ ਉਹਨਾਂ ਦੇ ਪ੍ਰੋਡਕਟਸ ਲੱਗੇ ਹੋਏ ਨੇ।
ਓਕੇ,
ਇਹਨਾਂ ਨੇ ਇਹਨੂੰ ਚੇਨ ਵੀਲ ਹੈਗਾ, ਟ੍ਰਿਪਲ ਚੇਨ ਵੀਲ। ਇਹ ਵਰਲਡ ਸਟੈਂਡਰਡ ਦੇ ਪ੍ਰੋਡਕਟ ਬਣਾਉਂਦੇ ਨੇ। ਹਰ ਦੁਨੀਆ ਦੀ ਕੰਟਰੀਆਂ 'ਚ ਇਹਨਾਂ ਦਾ ਨਾਮ ਵਿਕ ਰਿਹਾ, ਮਾਲ ਵਿਕਦਾ ਹੈ ਔਰ ਈਵਨ ਜਰਮਨੀ, ਫਰਾਂਸ, ਡਿਕੈਥਲਨ ਵਰਗੀ ਕੰਪਨੀਆਂ ਨੂੰ ਮਾਲ ਦਿੰਦੇ ਨੇ। ਔਰ ਇਹਨਾਂ ਦਾ ਜਿਹੜਾ ਮਾਲ ਹੈ, ਇਹ ਵੀ ਜਿਵੇਂ ਅਸੀਂ ਸਟੈਂਡਰਡ ਦੀ ਚੀਜ਼ ਬਣਾਉਂਦੇ ਆ, ਇਹਨਾਂ ਦਾ ਵੀ ਸਟੈਂਡਰਡ ਦਾ ਬਿਜ਼ਨਸ ਹੈ।
ਬਿਲਕੁਲ।
ਹਾਂਜੀ,
ਸੋ ਬਹੁਤ ਸਾਰੇ ਪ੍ਰੋਡਕਟ ਤੁਸੀਂ ਬਣਾਉਂਦੇ ਹੋ ਔਰ ਕਿਤੇ ਨਾ ਕਿਤੇ ਜਿਹੜਾ ਇਸ CFOSE ਦੇ ਵਿੱਚ ਐਗਜ਼ੀਬਿਸ਼ਨ ਦੇਖਣ ਲਈ ਨਾ ਅਟਰੈਕਟਿਵ ਲੱਗ ਰਿਹਾ ਤੁਹਾਡਾ ਜਿਹੜਾ ਇਹ ਸਟਾਲ ਹੈ, ਔਰ ਆਉਣ ਵਾਲੇ ਜਿਹੜੇ ਵਿਜ਼ਟਰ ਨੇ ਉਹਨਾਂ ਨੂੰ ਤੁਸੀਂ ਕੀ ਕਹੋਗੇ?
ਬਹੁਤ ਧੰਨਵਾਦ ਤੁਹਾਡਾ ਐਪਰੀਸ਼ੀਏਟ ਕਰਨ ਦਾ। ਮੈਂ ਸਾਰੇ ਵਿਜ਼ਟਰਸ ਨੂੰ, ਸਾਰੇ ਦੋਸਤਾਂ ਨੂੰ ਆਏ ਉਹਨਾਂ ਨੂੰ ਇਹੀ ਇੱਕ ਤਾਂ ਧੰਨਵਾਦ ਕਰਦਾ ਵੀ ਤੁਸੀਂ ਜ਼ਰੂਰ ਇੱਥੇ ਆਏ ਹੋ ਔਰ ਈਵਨ ਇੱਦਾਂ ਦੇ ਮੌਸਮ ਨੂੰ, ਜਿਹਨੇ 'ਚ ਅੱਜ ਬਿਲਕੁਲ ਬਾਰਿਸ਼ ਦਾ ਮੌਸਮ ਰਿਹਾ, ਆਇਓ ਔਰ ਜ਼ਰੂਰ ਇਹਦਾ ਲੁਤਫ ਉਠਾਓ, ਇਹਦਾ ਫਾਇਦਾ ਉਠਾਓ ਐਗਜ਼ੀਬਿਸ਼ਨ ਦਾ। ਸਟੈਂਡਰਡ ਦੀਆਂ ਚੀਜ਼ਾਂ ਦੇਖੋ, ਸਟੈਂਡਰਡ ਦੀ ਕੰਪਨੀਆਂ ਨਾਲ ਕੰਮ ਕਰੋ ਔਰ ਜਦੋਂ ਤੁਸੀਂ ਸਟੈਂਡਰਡ ਦਾ ਮਾਲ ਖਰੀਦੋਗੇ, ਵੇਚੋਗੇ, ਤੁਹਾਡੇ ਨਾਲ ਤੁਹਾਡਾ ਤਾਂ ਨਾਮ ਰੋਸ਼ਨ ਹੋਏਗਾ ਹੋਏਗਾ, ਨੇਸ਼ਨ ਦਾ ਨਾਮ ਵੀ ਰੋਸ਼ਨ ਜ਼ਰੂਰ ਕਰੋ। ਇਹੀ ਮੈਂ ਸਭ ਨੂੰ ਇੱਕ ਮੈਸੇਜ ਦੇਣਾ। ਧੰਨਵਾਦ ਸਭ ਨੂੰ, ਸਤਿ ਸ਼੍ਰੀ ਅਕਾਲ।
ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਲੱਕੀ ਇੰਜੀਨੀਅਰਸ ਦੇ ਨਾਲ ਜੁੜਨਾ ਚਾਹੁੰਦੇ ਹੋ, ਇਹਨਾਂ ਦੇ ਪ੍ਰੋਡਕਟਸ ਦੇਖਣਾ ਚਾਹੁੰਦੇ ਹੋ, ਤੁਸੀਂ ਗੂਗਲ ਤੇ ਵੀ ਸਰਚ ਕਰ ਸਕਦੇ ਹੋ, ਇਹਨਾਂ ਦੇ ਕੰਟੈਕਟ ਨੰਬਰ ਉੱਥੇ ਮੌਜੂਦ ਨੇ। ਸੋ ਇਸੇ ਤਰ੍ਹਾਂ ਦੇ ਨਾਲ ਤੁਹਾਨੂੰ ਅਸੀਂ ਕਾਊਂਟਰ ਬਾਰੀ-ਬਾਰੀ ਦਿਖਾ ਰਹੇ ਹਾਂ। ਸੋ ਵਧੇਰੇ ਅਪਡੇਟ ਲਈ ਫਿਰ ਹਾਜ਼ਰ ਹੋਵਾਂਗੇ, ਬਣੇ ਰਹੋ Jagrati Lahar ਦੇ ਨਾਲ। ਧੰਨਵਾਦ।